ਹਾਂਜੀ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਮਿਲਿਐ ਭੁਖ ਗਈ, ਭੇਖੀ ਭੁਖ ਨਾ ਜਾਏ। ਦੁਖ ਲੱਗੈ ਘਰ ਘਰ ਫਿਰੈ, ਅੱਗੇ ਦੂਣੀ ਮਿਲੈ ਸਜ਼ਾਏ।
ਸਤਿਗੁਰ ਕੇ ਮਿਲਿਆ ਭੁੱਖ ਗਈ, ਸਾਡੀ ਤਾਂ ਬਈ ਭੁੱਖ ਕਹਿੰਦੇ ਚਲੀ ਗਈ, ਸਤਿਗੁਰ ਮਿਲ ਗਿਆ ਸਾਨੂੰ।
ਹਾਂ ਹਾਂ।
ਇਹ ਤਾਂ ਹੋ ਗਈ ਹੱਡ ਬੀਤੀ, ਜਿਹਨੂੰ ਮਿਲਿਆ ਉਹਦੀ ਚਲੀ ਗਈ। ਭੇਖੀ ਭੁੱਖ ਨਾ ਜਾਏ, ਜਿਹੜੇ ਦੂਏ ਲੋਕ ਨੇ ਭੇਖ ਤਾਂ ਨਹੀਂ ਫਿਰਦੇ ਨੇ,
ਹਾਂਜੀ।
ਜਿਹਨਾਂ ਨੂੰ ਮਿਲਿਆ ਨਹੀਂ, ਮਿਲਿਆ ਹੈ ਨਹੀਂ ਭੇਖ ਪਾਇਆ ਉਹਨਾਂ ਦੀ ਭੁੱਖ ਕਹਿੰਦੇ ਨਹੀਂ ਗਈ, ਭੇਖੀ ਭੁੱਖ ਨਾ ਜਾਏ।
ਠੀਕ ਹੈ ਜੀ।
ਭੇਖ ਕਰਕੇ ਸਾਧੂ ਦਾ ਭੁੱਖ ਨਹੀਂ ਜਾਂਦੀ ਹੈ, ਸਾਧੂ ਦੇ ਮਿਲਾਪ ਨਾਲ ਭੁੱਖ ਨਹੀਂ ਜਾਂਦੀ। ਦੁੱਖ ਲਾ ਕੇ ਘਰ ਘਰ ਫਿਰੇ ਦੁਖੀ ਹੋਏ, ਦੁੱਖ ਲੱਗੇ ਨੇ ਸਾਰਿਆਂ ਦੇ ਅੰਦਰ, ਦੁਖੀ ਹੋਏ ਹੋਏ ਨੇ, ਦੁੱਖ ਲੱਗੇ ਨੇ ਤਾਂ ਫਿਰਦੇ ਨੇ ਟੋਲਦੇ ਸਤਿਗੁਰ ਨੂੰ।
ਅੱਛਾ ਜੀ।
ਘਰ ਘਰ ਦੁੱਖ ਨੇ, ਸਭ ਦੇ ਅੰਦਰ ਦੁੱਖ ਨੇ। ਜੇ ਦੁੱਖ ਦੂਰ ਨਹੀਂ ਨਾ ਹੋਏ, ਅੱਗੇ ਦੂਰ ਨਹੀਂ ਮਿਲੇ ਸਜਾਏ, ਅੱਗੇ ਜਾ ਕੇ ਦੁੱਖ ਦੀ ਸਜ਼ਾ ਮਿਲੂਗੀ। ਸਾਰਾ ਜੀਵਨ ਵੀ ਖਰਾਬ ਕਰਿਆ ਹੈ, ਦੁੱਖ ਦਾ ਦੁੱਖ ਫੇਰ ਲਾਇਆ ਹੈ।
ਠੀਕ ਹੈ ਜੀ।
ਇਹ ਦੁੱਖ ਦੂਰ ਕਰਨ ਗਏ ਤੇ ਲੈ ਕੇ ਕਾਹਤੇ ਆਏ, ਨਾਲ ਕਰਦੇ ਕੀ ਰਹੇ ਸਾਰੀ ਜ਼ਿੰਦਗੀ, ਜਵਾਬ ਨਾਲ ਤਲਬੀ ਹੋਰ ਹੋ ਜੂ। ਹਾਂਜੀ।
ਅੰਦਰ ਸਹਿਜ ਨ ਆਇਓ, ਸਹਿਜੇ ਹੀ ਲੈ ਖਾਏ। ਮਨ ਹਠ ਜਿਸ ਤੇ ਮੰਗਣਾ, ਲੈਣਾ ਦੁੱਖ ਮਨਾਏ।
ਅੰਦਰ ਟਿਕਾ ਨਹੀਂ ਆਇਆ, ਟਿਕਿਆ ਨਹੀਂ ਮਨ, ਮਨ ਟਿਕਿਆ ਹੀ ਨਹੀਂ, ਟਿਕਦਾ ਤਾਂ ਅੰਦਰ ਟਿਕਦਾ। ਆਇਓ ਸਹਿਜੇ ਹੀ,
ਲੈ ਖਾਏ।
ਸਹਿਜ ਅਵਸਥਾ ਤੋਂ ਬਿਨਾਂ ਪ੍ਰਾਪਤੀ ਨਹੀਂ ਸੀ ਹੁੰਦੀ। ਜਿਹੜਾ ਸਹਿਜ ਹੋਇਆ ਮਨ ਟਿਕਿਆ, ਉਸ ਨੂੰ ਪ੍ਰਾਪਤੀ ਹੋਈ ਹੈ।
ਅੱਛਾ ਜੀ।
ਉਹਨੇ ਸੱਚ ਖਾਧਾ ਹੈ। ਮਨ ਹਠ ਜਿਸ ਤੇ ਮੰਗਣਾ, ਜਿਹੜੇ ਮਨ ਹਠ ਕਰਕੇ ਮੰਗਦੇ ਨੇ ਨਾ, ਜਿਵੇਂ ਧਰੂ ਪ੍ਰਹਲਾਦ ਦੀਆਂ ਕਹਾਣੀਆਂ ਨੇ, ਲੈਣਾ ਦੁੱਖ
ਮਨਾਏ।
ਉਹ ਦੁਖੀ ਹੁੰਦੇ ਨੇ, ਉਹ ਦੁੱਖ ਨਾਲ ਮਨਾਉਂਦੇ ਨੇ, ਦੁਖੀ ਰਹਿੰਦੇ ਨੇ, ਕੁਛ ਨਹੀਂ ਮਿਲਦਾ ਹੈ। ਜਿਵੇਂ ਕਿ ਧਰੂ ਨੂੰ ਕਹਿੰਦੇ ਨੇ ਲੱਤ ਭਾਰ ਖੜ ਗਿਆ, ਉਹ ਸਭ ਕਹਾਣੀਆਂ ਝੂਠੀਆਂ ਨੇ। ਸਹਿਜ ਅਵਸਥਾ ਵਾਲਿਆਂ ਨੂੰ ਹੀ ਸੱਚ ਮਿਲਿਆ, ਉਹਨਾਂ ਨੇ ਸੱਚ ਖਾਧਾ।
ਠੀਕ ਹੈ ਜੀ। ਹਾਂਜੀ।
ਹਾਂਜੀ।
ਇਸ ਭੇਖੈ ਥਾਵੋਂ ਗਿਰਹੋਂ ਭਲਾ, ਜਿੱਥੋਂ ਕੋ ਵਰਸਾਏ। ਸ਼ਬਦ ਰਤੇ ਤਿਨਾ ਸੋਝੀ ਪਈ, ਦੂਜੇ ਭਰਮ ਭੁਲਾਏ।
ਇਸ ਭੇਖ ਦੇ ਨਾਲੋਂ ਤਾਂ ਗਿਰੋ ਭਲਾ ਗਿਰੇਸੀ ਚੰਗਾ ਹੈ, ਜਿਹਨੇ ਭੇਖ ਨਹੀਂ ਪਾਇਆ। ਜਿੱਥੋਂ ਕੋ ਵਰਸਾਏ, ਜਿੱਥੋਂ ਕਿਸੇ ਨੂੰ ਕੋਈ ਪ੍ਰਸ਼ਾਦਾ ਪੱਕਿਆ ਮਿਲਦਾ ਜਾਂਦਾ, ਜਿੱਥੋਂ ਕਿਸੇ ਨੂੰ ਕੋਈ ਖਾਣ ਨੂੰ ਮਿਲਦਾ ਜਾਂਦਾ, ਚਾਹੇ ਸਰੀਰ ਦਾ ਹੀ ਹੋਵੇ।
ਠੀਕ ਹੈ ਜੀ। ਸ਼ਬਦ ਰਤੇ ਤਿਨਾ ਸੋਝੀ ਪਈ, ਦੂਜੇ ਭਰਮੀ ਭੁਲਾਏ।
ਸ਼ਬਦ ਰਤੇ ਤੇਰਾ ਸੋਝੀ ਪਈ, ਜਿਹੜੇ ਸ਼ਬਦ ਦਾ ਰੰਗ ਚੜ ਗਿਆ ਉਹਨਾਂ ਨੂੰ ਇਹ ਸਮਝ ਆਈ ਹੈ। ਜਿਹੜੇ ਪਰਦੇ ਵਿੱਚ ਤੁਰੇ ਫਿਰਦੇ ਨੇ ਵੀ ਗ੍ਰਸਤੀ ਆਦਮੀ ਮਾੜੇ ਨੇ, ਅਸੀਂ ਚੰਗੇ। ਗ੍ਰਸਤੀ ਗੱਲ ਹੀ ਹੋਈ ਨੇ, ਗ੍ਰਸਤੀ ਵੀ ਚੰਗੇ ਨੇ ਤੁਹਾਡੇ ਨਾਲ ਜੇ ਤੁਹਾਨੂੰ ਮਿਲਿਆ ਜੀ।
ਪਇਆਂ ਕਿਰਤ ਕਮਾਵਣਾ, ਕਹਿਣਾ ਕਛੂ ਨ ਜਾਏ। Nanak ਜੋ ਤਿਸ ਭਾਵੈ ਸੇ ਭਲੇ ਤਿਸ ਕੀ ਪਤ ਪਾਵੈ ਥਾਇ।
ਭਈ ਇਹ ਕਿਰਤ ਕਮਾਵਣਾ, ਤੁਸੀਂ ਕਿਰਤ ਕਮਾਉਂਦੇ ਫਿਰਦੇ ਹੋ, ਕਹਿਣਾ ਕਛੂ ਨਾ ਜਾਏ। ਇਹਦੇ ਚ ਅਸੀਂ ਤਾਂ ਕੁਝ ਕਹਿ ਨਹੀਂ ਸਕਦੇ, ਕੋਈ ਵੀ ਨਹੀਂ ਕੁਝ ਕਹਿ ਸਕਦਾ, ਦਖਲ ਕੋਈ ਨਹੀਂ ਦੇ ਸਕਦਾ। ਕਿਰਤ ਸਾਰੇ ਕਮਾਉਂਦੇ ਫਿਰਦੇ ਨੇ, ਗ੍ਰਹਿਸਤੀ ਆਪਣੀ ਕਿਰਤ ਕਮਾਉਂਦੇ ਨੇ, ਤੁਸੀਂ ਆਪਣੀ ਕਮਾਉਂਦੇ ਹੋ। ਪਰ ਗੱਲ ਨਿਚੋੜ ਦੀ ਇਹ ਹੈ, Nanak ਜੋ ਤਿਸ ਭਾਵੈ ਸੋ ਭਲੇ। ਜੋ ਪਰਮੇਸ਼ਰ ਨੂੰ ਭਾਉਂਦੇ ਨੇ ਨਾ, ਜਿਹੜੀ ਕਿਰਤ ਪਰਮੇਸ਼ਰ ਨੂੰ ਭਾਉਂਦੀ ਹੈ ਜਿਹਨਾਂ ਦੀ, ਉਹ ਚੰਗੀ ਹੈ। ਫੈਸਲਾ ਹੋਊ ਅੱਗੇ ਜਾ ਕੇ ਚੰਗੇ ਮਾੜੇ ਦਾ, ਸੱਚੇ ਝੂਠੇ ਦਾ। ਭਲੇ ਜਿਨ ਕੀ ਪਤ
ਪਾਵੈ ਥਾਇ।
ਪਾਵੈ ਥਾਏ, ਜਿਹਦੀ ਪਤ ਥਾਂ ਪਾਤੀ ਪਰਮੇਸ਼ਰ ਦੇ ਘਰ 'ਚ, ਉਹਦੀ ਕਿਰਤ ਠੀਕ ਹੈ, ਜਿਹਦੀ ਨਾ ਪਾਈ ਉਹਨੇ ਉਹਦੀ ਗਲਤ ਹੈ। ਇਹ ਫੈਸਲਾ ਅੱਗੇ ਹੋਊ, ਅਸੀਂ ਨਹੀਂ ਕਰ ਰਹੇ ਫੈਸਲਾ ਇਹਦੇ ਬਾਰੇ ਕੋਈ।
ਠੀਕ ਹੈ। ਮਹੱਲਾ ਤੀਜਾ। ਸਤਿਗੁਰ ਸੇਵੀਏ ਸਦਾ ਸੁਖ, ਜਨਮ ਮਰਨ ਦੁਖ ਜਾਏ। ਚਿੰਤਾ ਮੂਲ ਨਾ ਹੋਵਈ, ਅਚਿੰਤ ਵਸੈ ਮਨ ਆਏ।
ਸਤਿਗੁਰ ਸੇਵੀਏ ਸਦਾ ਸੁੱਖ, ਸਤਿਗੁਰ ਨੂੰ ਸੇਵੀਏ ਸਦਾ ਹੀ ਸੁੱਖ ਹੈ। ਜਨਮ ਮਰਨ ਦੁੱਖ ਜਾਏ, ਜਨਮ ਮਰਨ ਦਾ ਦੁੱਖ ਚਲਿਆ ਜਾਂਦਾ ਹੈ।
ਠੀਕ ਹੈ ਜੀ।
ਚਿੰਤਾ ਮੂਲ ਨਾ ਹੋਵਦੀ, ਮੂਲ ਵੀ ਚਿੰਤਾ ਨਹੀਂ ਹੁੰਦੀ ਉਹਨੂੰ ਸਤਿਗੁਰ ਦੇ ਸੇਵਾ ਕਰਨ ਵਾਲੇ ਨੂੰ। ਅਚਿੰਤ ਬਸੇ ਮਨ ਆਏ, ਅਚਿੰਤ ਅਵਸਥਾ ਮਨ ਦੇ ਵਿੱਚ ਵਸ ਜਾਂਦੀ ਆ।
ਅਚਿੰਤ ਦੇ ਔਂਕੜ ਲਾਇਆ, ਅਚਿੰਤ ਦਾ ਭਾਵ ਫਿਰ ਇੱਥੇ ਕਿਹਨੂੰ ਦੱਸਿਆ? ਅਚਿੰਤ ਵਸੈ।
ਅਚਿੰਤ ਬਸੇ, ਅਚਿੰਤ ਨਾਉਨ ਬਣਾਤਾ ਨਾ।
ਹਾਂ, ਨਾਉਨ ਇਹ ਫਿਰ ਮੂਲ ਦੀ ਗੱਲ ਹੋ ਰਹੀ ਹੈ। ਅਚਿੰਤ ਜਿਵੇਂ ਆਪਾਂ ਗੋਬਿੰਦ ਜਾਂ ਹੋਰ ਕਹਿੰਦੇ ਹਾਂ, ਉਸ ਤਰ੍ਹਾਂ ਅਚਿੰਤ ਇੱਥੇ ਇੱਕ ਮੂਲ ਵਾਸਤੇ ਨਾਉਨ ਵਰਤ ਲਿਆ ਨਾ ਜੀ।
ਅਚਿੰਤ ਬਸੈ ਮਨ ਆਏ, ਮਨ ਵਿੱਚ ਅਚਿੰਤ ਰੂਪ ਵਸ ਜਾਂਦਾ,
ਠੀਕ ਹੈ।
ਚਿੰਤਾ ਰਹਿਤ।
ਹਾਂਜੀ। ਅੰਤਰ ਤੀਰਥ ਗਿਆਨ ਹੈ, ਸਤਿਗੁਰ ਦੀਆ ਬੁਝਾਏ। ਮੈਲ ਗਈ ਮਨ ਨਿਰਮਲ ਹੋਆ, ਅੰਮ੍ਰਿਤ ਸਰ ਤੀਰਥ ਨਾਏ।
ਅੰਤਰ ਤੀਰਥ ਗਿਆਨ ਹੈ, ਗਿਆਨ ਹੀ ਤੀਰਥ ਹੈ। ਦੇਖੋ ਆ ਗਿਆਨ ਤੀਰਥ ਹੋ ਗਿਆ।
ਪਾਸੇ ਕਹਿੰਦੇ ਜਹਾਂ ਗਿਆਨ ਤੈ ਧਰਮ ਹੈ। ਜੀ
ਧਰਮ ਧਰਮ ਦੇ ਤੀਰਥ ਬਣਾਏ ਹੁੰਦੇ ਨੇ, ਧਰਮ ਹੀ ਮੰਨਦਾ ਤੀਰਥਾਂ ਨੂੰ, ਉਹ ਕਹਿੰਦੇ ਗਿਆਨ ਹੀ ਤੀਰਥ ਹੈ।
ਹਾਂ,
ਗਿਆਨ ਦੀ ਅਗਿਆਨਤਾ ਧੋ ਦੇਣੀ ਹੈ ਬੋਲਦੀ,
ਅੱਛਾ ਜੀ।
ਅੰਦਰ ਗਿਆਨ ਹੈ ਤੇ ਧੋ ਲੈ ਜਾ ਕੇ ਨਹਾ ਲੈ ਇਹਦੇ ਵਿੱਚ, ਗਿਆਨਤਾ ਧੋ ਦੇ।
ਹੂੰ, ਠੀਕ ਹੈ। ਸਤਿਗੁਰ ਦੀਆ ਬੁਝਾਏ।
ਸਤਿਗੁਰ ਨੇ ਸਮਝਾਤਾ ਤੀਰਥ ਗਿਆਨ ਹੈ ਅੰਦਰ ਹੈ। ਇਤਨਾ ਮਲ ਮਲ ਕੇ ਮਲ ਮਲ ਕੇ ਮਨ ਦੀ ਮੈਲ ਲਾਹ ਲੈ ਸਾਰੀ, ਬਾਰ ਬਾਰ ਮਾਰੇ ਨੂੰ, ਬਾਰ ਬਾਰ ਸਮਝੇ ਨੂੰ।
ਠੀਕ ਹੈ ਜੀ। ਮੈਲ ਗਈ ਮਨ ਨਿਰਮਲ ਹੋਆ, ਅੰਮ੍ਰਿਤ ਸਰ ਤੀਰਥ ਨਾਏ।
ਆਹੀ ਅੰਮ੍ਰਿਤਸਰ ਤੀਰਥ ਨਹਾਉਣਾ, ਹੋਰ ਅੰਮ੍ਰਿਤਸਰ ਤੀਰਥ ਕੋਈ ਨਹੀਂ ਹੈਗਾ। ਅੰਮ੍ਰਿਤਸਰ ਤੀਰਥ ਬਦਲਤਾ। ਜਿਹੜਾ ਗਿਆਨ ਦਾ ਤੀਰਥ ਹੈ ਅੰਦਰ ਤੇਰੇ ਹੀ ਅੰਮ੍ਰਿਤਸਰ ਤੀਰਥ ਹੈ। ਇਹ ਜੇ ਨਹਾਊਗਾ ਮਲ ਮਲ ਕੇ ਮਨ, ਸਾਰੀ ਮਨ ਦੀ ਮੈਲ ਉਤਰ ਜੂ। ਹੁਣ ਦੱਸੋ, Gurbani ਤਾਂ ਅੰਮ੍ਰਿਤਸਰ ਇਹ ਕਹਿੰਦੀ ਹੈ, ਉਹ ਅੰਮ੍ਰਿਤਸਰ ਬਾਹਰ ਬਣਾਈ ਬੈਠੇ ਨੇ। ਇਹ ਦੱਸ ਦਿੱਤਾ ਰੌਲਾ ਪਾਉਣਗੇ ਫਿਰ।
ਪਰ ਇਹ ਤਾਂ ਤੀਸਰੇ ਪਾਤਸ਼ਾਹ ਦਾ ਸ਼ਲੋਕ ਹੈ, ਉਹਨਾਂ ਦੇ ਤਾਂ ਅੰਮ੍ਰਿਤਸਰ ਰੱਖ ਬਾਹਰ ਸ਼ਹਿਰ ਤਾਂ ਬਸਿਆ ਵੀ ਨਹੀਂ।
ਆਹੀ ਆਹੀ ਤਾਂ ਗੱਲ ਹੈ, ਜੇ ਇਹ ਕਹਿੰਦੇ ਫਿਰ ਤਾਂ ਹੋਰ ਵੀ ਭਾਬਣ ਬਣਦਾ।
ਹੂੰ ਉਹਨਾਂ ਨੇ ਤਾਂ ਉੱਥੇ ਫਿਲਟਰ ਵੀ ਲਾਤੇ, ਕਹਿੰਦੇ ਪਾਣੀ ਪਹਿਲਾਂ ਨਾਲੋਂ ਸਾਫ਼ ਹੈ, ਹੋਰ ਨਾ ਹੋਵੇ।
ਉਹ ਪਿੰਡ ਦਾ ਵੀ ਬਾਹਰਲੇ ਕਰਕੇ ਲਾਏ ਨੇ, ਬਾਹਰਲੀ Pollution. ਇਹ ਜਿਹੜੀ ਆਹ ਗੱਲ ਕਹੀ ਹੈ ਤੀਜੇ ਪਾਤਸ਼ਾਹ ਨੇ ਮਨ ਦੇ ਮਨ ਵਾਲੀ, ਇਹ ਤਾਂ ਹੈ ਨਹੀਂ ਉੱਥੇ ਫਿਰ।
ਨਹੀਂ, ਇਹ ਤਾਂ ਨਾਲੇ ਸਰ ਤੇ ਸਿਹਾਰੀ ਹੈ, ਅੰਮ੍ਰਿਤ ਸਰ ਕਹਿਣ ਦਾ ਭਾਵ ਅੰਮ੍ਰਿਤ ਦੇ ਸਰੋਵਰ ਦੇ ਵਿੱਚ ਤੀਰਥ ਨਹਾਏ। ਮੈਲ ਗਈ ਮਨ ਨਿਰਮਲ ਹੋਆ, ਇਹ ਅਸਲੀ ਅੰਮ੍ਰਿਤਸਰ ਦਾ ਤੀਰਥ ਹੈ ਜੀ।
ਹਾਂ ਹਾਂ ਇਹ ਹੈ।
ਠੀਕ ਹੈ
ਜੇ ਆਖੇ ਭਾਬਣ ਬੱਚੂ ਸਾਡਾ ਤਾਂ ਕਰੋੜਾਂ ਦਾ ਬਜਟ ਵੀ ਗਿਆ,
ਹਾਂਜੀ, ਉਹ
ਸਾਡੀਆਂ ਨੌਕਰੀ ਮਿਲ ਗਈਆਂ।
ਠੀਕ ਹੈ ਜੀ। ਹਾਂਜੀ। ਸੱਜਣ ਮਿਲੇ ਸੱਜਣਾ ਸੱਚੇ ਸ਼ਬਦ ਸੁਭਾਏ, ਘਰ ਹੀ ਪਰਚਾ ਪਾਇਆ ਜੋਤੀ ਜੋਤ ਮਿਲਾਏ।
ਸੱਜਣ ਮਿਲੇ ਸੱਜਣ ਜਾਂ ਸੱਜਣ ਸੱਜਣਾਂ ਨੂੰ ਮਿਲਦੇ ਨੇ, ਗੁਰਮੁਖ ਗੁਰਮੁਖਾਂ ਨੂੰ ਮਿਲਦੇ ਨੇ, ਇੱਕੋ ਸੁਭਾਅ ਦੇ ਆਦਮੀ ਮਿਲਦੇ ਨੇ। ਸੱਜਣਾ
ਸੱਚੇ ਸ਼ਬਦ ਸੁਭਾਏ,
ਸੱਜਣ ਦਾ ਸੁਭਾਅ ਹੈ ਕਿ ਸੱਚ ਬੋਲਦੇ ਨੇ, ਉਹਨਾਂ ਦਾ ਸੁਭਾਅ ਹੈ ਸੱਚ ਬੋਲਦਾ, ਸੱਚੇ ਸ਼ਬਦ ਦੀ ਸੁਭਾਅ। ਜਦ ਉਹਨਾਂ ਦੀ ਬੋਲੀ ਮਿਲ ਗਈ, ਸੁਭਾਅ ਮਿਲ ਗਿਆ, ਸੱਜਣ ਮਿਲ ਗਏ, ਘਰ ਹੀ ਬਸ ਅੰਦਰ ਹੀ ਉਹਨਾਂ ਦੇ ਘਰ ਘਰ ਦੇ ਵਿੱਚ ਹੀ ਪਰਚ ਗਏ ਦੋਏ ਇੱਕ ਦੂਏ ਨਾਲ।
ਪਰਚਾ ਜੋਤੀ ਜੋਤ ਮਿ
ਜਾਂ ਚਿੱਤ ਚਿੱਤ ਮਨ ਦੀ ਜਾਂ ਦੋਵਾਂ ਦੀ ਏਕਤਾ ਹੋ ਜਾਂਦੀ ਹੈ, ਸੱਜਣ ਹੋ ਜਾਂਦੇ ਨੇ, ਇੱਕੋ ਹੀ ਬਾਣੀ ਹੋ ਜਾਂਦੀ ਹੈ, ਇੱਕੋ ਹੀ ਗੁਰ ਹੋ ਜਾਂਦਾ, ਇੱਕੋ ਹੀ ਸ਼ਬਦ ਵਿਚਾਰ ਹੋ ਜਾਂਦੀ ਹੈ। ਫਿਰ ਇਹਨਾਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਬਾਹਰੋਂ ਕੁਝ ਵੀ ਲੈਣ ਦੀ ਲੋੜ ਨਹੀਂ। ਇੱਕ ਦੂਏ ਨਾਲ ਪਰਚੀ ਕਰਦੇ ਨੇ, ਇੱਕ ਦੂਏ ਨਾਲ ਵਿਚਾਰ ਕਰਦੇ ਰਹਿੰਦੇ ਨੇ। ਘਰ ਹੀ ਪਰਚਾ ਪਾਇਆ, ਸ਼ਬਦ ਦੀ ਜੋਤ ਮਿਲਾਈ, ਜੋਤੀ ਜੋਤ ਮਿਲ ਜਾਂਦੀ।
ਤੇ ਜੋਤ ਇੱਥੇ ਮਨ ਨੂੰ ਕਿਹਾ ਤੇ ਜੋਤੀ ਚਿੱਤ ਹੈ ਜੀ, ਇਹ ਦੋਏ ਆਪਸ ਵਿੱਚ ਮਿਲ ਜਾਂਦੇ।
ਹਾਂਜੀ, ਉਹ ਇੱਕੋ ਇੱਕੋ ਹੋ ਜਾਂਦੇ ਨੇ।
ਠੀਕ ਹੈ ਜੀ। ਪਾਖੰਡ ਜਮਕਾਲ ਨਾ ਛੋਡਈ, ਲੈ ਜਾਸੀ ਪਤ ਗਵਾਏ। Nanak ਨਾਮ ਰਤੇ ਸੇ ਉਬਰੇ, ਸੱਚੇ ਸਿਉ ਲਿਵ ਲਾਏ।
ਪਾਖੰਡ ਜਮ ਕਾਲ ਨਾ ਛੋੜੀ, ਪਾਖੰਡੀ ਪਾਖੰਡ ਜਿਹੜੇ ਕਰਦੇ ਨੇ
ਹਾਂਜੀ, ਪਾਖੰਡੀ ਜਮਕਾਲ ਨਾ ਛੋਡਈ।
ਉਹਨਾਂ ਨੂੰ ਜਮ ਕਾਲ ਨਹੀਂ ਛੱਡਦਾ ਹੈਗਾ,
ਠੀਕ ਹੈ ਜੀ। ਲੈ ਜਾਸੀ ਪਤ ਗਵਾਏ।
ਕਮਾਏ ਲੈ ਜਾਂਦਾ, ਨਾਲੇ ਪਤ ਵੀ ਗਵਾ ਦਿੰਦਾ, ਬੇਇੱਜ਼ਤੀ ਕਰਕੇ ਲੈ ਜਾਂਦਾ।
ਠੀਕ ਹੈ। ਹਾਂ, Nanak ਨਾਮ ਰਤੇ ਸੇ ਉਬਰੇ, ਸੱਚੇ ਸਿਉ ਲਿਵ ਲਾਏ।
Nanak ਕਹਿੰਦਾ ਜਿਹਨਾਂ ਨਾਮ ਲੈ ਲਿਆ ਉਹ ਉਹਨਾਂ ਦਾ ਉਹ ਉਬਰੇ ਨੇ, ਉਹ ਬਚੇ ਨੇ, ਸੱਚੇ ਨਾਲ ਲਿਵ ਲੱਗੀ ਕਾਰਨ, ਸੱਚ ਨਾਲ ਲਿਵ ਲੱਗੀ ਕਾਰਨ, ਅੰਤਰਾਤਮਾ ਨਾਲ ਲਿਵ ਲੱਗੀ ਕਾਰਨ ਬਚ ਗਏ ਉਹ।
ਠੀਕ ਹੈ ਜੀ, ਠੀਕ ਹੈ ਜੀ। ਨਾਮ ਨਾਲ ਰਤਣਾ ਕਹਿਣ ਦਾ ਭਾਵ ਹੈ ਸੱਚੇ ਦੇ ਨਾਲ ਲਿਵ ਲੱਗਦੀ ਹੈ ਨਾਮ ਕਰਕੇ, ਹੈ ਜੀ।
ਹਾਂਜੀ ਹਾਂ, ਅੰਦਰਲੇ ਅੰਤਰਾਤਮਾ ਨਾਲ।
ਠੀਕ ਹੈ ਜੀ। ਪੌੜੀ। ਤਿਤ ਜਾਏ ਬਹੋ ਸਤ ਸੰਗਤੀ, ਜਿੱਥੇ ਹਰ ਕਾ ਹਰ ਨਾਮ ਬਿਲੋਈਐ, ਸਹਿਜੇ ਹੀ ਹਰ ਨਾਮ ਲਿਓ, ਹਰ ਤਤ ਨਾ ਖੋਈਐ।
ਤੇ ਜਾਏ ਵਹੋ ਸਤ ਸੰਗਤੀ, ਇਹ ਸਤ ਸੰਗਤੀ ਉਸ ਜਗ੍ਹਾ ਤੇ ਜਾ ਕੇ ਬੈਠੋ ਜਿੱਥੇ ਹਰ ਕਾ ਨਾਮ ਬਲੋਈਆ, ਜਿੱਥੇ ਹਰ ਕਾ ਨਾਮ ਬਲੋਈ ਦਾ ਨਾ, ਲੜਕੀ ਦਾ ਵਿਚਾਰੀ ਦਾ, ਸੰਗਤ ਉੱਥੇ ਜਾ ਕੇ ਬੈਠੋ। ਹਰ ਕਾ ਨਾਮ ਬੁਲਾਉਣਾ, ਹਰ ਕਾ ਨਾਮ ਵਿਚਾਰਨਾ, ਸੰਗਤ ਵਿੱਚ ਹਰ ਕਾ ਨਾਮ ਵਿਚਾਰਿਆ ਜਾਂਦਾ।
ਠੀਕ ਹੈ ਜੀ। ਸਹਿਜੇ ਹੀ ਹਰ ਨਾਮ ਲਿਓ, ਹਰ ਤਤ ਨਾ ਖੋਈਐ।
ਟਿਕ ਕੇ ਆਰਾਮ ਨਾਲ ਇੱਕ ਮਨ ਵਿੱਚ ਚਿੱਤ ਹੋ ਕੇ ਸੁਣੋ, ਸਹਿਜ ਅਵਸਥਾ 'ਚ ਰਹਿ ਕੇ, ਔਰ ਹਰ ਕਾ ਨਾਮ ਜੋ ਬਲੋ ਬੁਲੋਇਆ ਜਾਂਦਾ ਉਹਨੂੰ ਲੈ ਲਿਓ, ਉਹਨੂੰ ਸਮਝ ਲਿਓ। ਜਦੇ
ਸਹਿਜੇ ਹੀ ਹਰ ਨਾਮ ਲਿਓ, ਹਰ ਤਤ ਨਾ ਖੋਈਐ।
ਹਰ ਤੱਤ ਨਾ ਹੋਈਏ, ਕਿਤੇ ਉਹਦਾ ਤੱਤ ਨਾ ਖੋ ਜਵੇ, ਧਿਆਨ ਰੱਖਿਓ। ਇੰਨੇ ਸਹਿਜ ਅਵਸਥਾ ਟਿਕੇ ਰਹੋ, ਤੱਤ ਦੀ ਗੱਲ ਕਿਤੇ ਤੁਹਾਡੇ ਕੋਲੇ ਪਰਾਂ ਹੋ ਜਵੇ, ਖੋ ਨਾ ਜਾਵੇ। ਸਾਰੇ ਸ਼ਬਦ ਦਾ ਤੱਤ ਹੈ ਜੋ ਸਾਰਾ ਅੰਤ ਹੈ, ਉਹ ਉਹ ਪ੍ਰਾਪਤ ਕਰ ਲਓ।
ਠੀਕ ਹੈ ਜੀ। ਨਿਤ ਜਪਿਓ ਹਰ ਹਰ ਦਿਨਸ ਰਾਤ, ਹਰ ਦਰਗਾਹ ਢੋਈਐ, ਸੋ ਪਾਏ ਪੂਰਾ ਸਤਿਗੁਰੂ, ਜਿਸ ਧੁਰ ਮਸਤਕ ਲਿਲਾਟ ਲਿਖੋਈਐ।
ਜਿਨ੍ਹਾਂ ਨੇ ਨਿਤ ਦਿਨ ਰਾਤ ਹਰ ਹਰ ਜਪਿਆ, ਉਹਨਾਂ ਨੂੰ ਦਰਗਾਹ ਵਿੱਚ ਢੋਈ ਮਿਲੀ ਹੈ, ਦਰਗਾਹ ਵਿੱਚ ਆਸਰਾ ਮਿਲਿਆ, ਆਸਰਾ ਮਿਲਿਆ, ਹਰ ਦਰਗਾਹ ਜਦੋਂ ਜਗ੍ਹਾ ਮਿਲੀ ਹੈ।
ਠੀਕ ਹੈ। ਸੋ ਪਾਏ ਪੂਰਾ ਸਤਿਗੁਰੂ, ਜਿਸ ਧੁਰ ਮਸਤਕ ਲਿਲਾਟ ਲਿਖੋਈਐ।
ਸੋ ਪਾਏ ਪੂਰਾ ਸਤਿਗੁਰੂ ਜਿਸ ਧੁਰ ਮਸਤਕ ਲਿਲਾਟ ਲਿਖੋਈ ਹੈ। ਇਹਦੀ ਪ੍ਰਾਪਤੀ ਕਿਹਨੂੰ ਹੁੰਦੀ ਹੈ? ਪੂਰੇ ਸਤਿਗੁਰੂ ਨੂੰ ਹੁੰਦੀ ਹੈ। ਇਹ ਧੁਰ ਮਸਤਕ ਲਿਲਾਟ ਦੇ ਵਿੱਚ ਲਿਖਾ ਕੇ ਲਿਆਇਆ ਜੋ ਧੁਰ ਦਰਗਾਹੋਂ ਮਸਤਕ ਦੇ ਵਿੱਚ ਆਪਣੇ ਲਿਲਾਟ ਦੇ ਵਿੱਚ ਲਿਖਾ ਕੇ ਲਿਆਇਆ, ਤਾਂ ਕਿਤੇ ਪ੍ਰਾਪਤੀ ਹੁੰਦੀ ਹੈ।
ਉਹਨੂੰ ਠੀਕ ਹੈ ਜੀ। ਉਹਨੂੰ ਫਿਰ ਪੂਰੇ ਸਤਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ ਜੀ।
ਹਾਂਜੀ, ਪੂਰਾ ਸਤਿਗੁਰੂ ਆਪ ਹੀ ਹੁੰਦਾ ਉਹ।
ਤਿਸ ਗੁਰ ਕੋ ਸਭ ਨਮਸਕਾਰ ਕਰੋ, ਜਿਨ ਹਰ ਕੀ ਹਰ ਗਾਲ ਗਲੋਈਐ।
ਤਿਸ ਗੁਰ ਕੋ ਸਭ ਨਮਸਕਾਰ ਕਰੋ, ਇਸ ਗੁਰਦੇਵ ਨੂੰ ਸਾਰੇ ਨਮਸਕਾਰ ਕਰੋ। ਉਹ ਸੁਣਾਈ ਹੈ, ਗਲੋਈ ਹੈ, ਸੁਣਾਈ ਹੈ, ਸਮਝਾਈ ਹੈ ਹਰ ਦੀ ਗੱਲ, ਹਰ ਕੀ ਕਥਾ।
ਠੀਕ ਹੈ ਜੀ।
ਥੋੜੀ ਬਹੁਤੀ ਗੱਲ ਪ੍ਰਚਲਿਤ ਕੀਤੀ ਹੈ, ਚਲਾਈ ਹੈ, ਗੱਲ ਗਲੋਈ ਹੈ, ਚਲਾਈ ਹੈ ਉਹਦੀ ਗੱਲ।
ਠੀਕ ਹੈ ਜੀ। ਇੱਥੇ ਚੌਥੀ ਪੌੜੀ ਦੀ ਸਮਾਪਤੀ ਹੈ ਜੀ।
ਹਾਂਜੀ।